ਅੱਜ ਪਾਪਾ ਜੀ ਦਾ ਆਈਕਿਊ ਟੈਸਟ ਲਊਂਗਾ, ਦੇਖਦਾ ਪਾਪਾ ਜੀ ਸੋਲਵ ਕਰਦੇ ਆ ਕਿ ਨਹੀਂ।
ਉਮੀਦ ਕੀ ਕਰੀ ਜਾਂਦਾ ਆ?
ਪਾਪਾ ਜੀ, ਅੱਜ ਤੁਹਾਡੀ ਬੇਟੀ ਕਰਦਾ ਸੀਗਾ।
ਕਿਉਂ, ਕਿਹੜੀ ਗੱਲੋਂ?
ਆਹ ਸੋਲਵ ਕਰਕੇ ਦਿਖਾਓ।
ਇਹ ਆ ਕੀ ਤਿੰਨ ਪਲੱਸ ਤਿੰਨ ਇਕੁਅਲ ਪੰਜ।
ਐ- ਹਾਂ, ਪਾਪਾ ਜੀ, ਆਨਸਰ ਪੰਜ ਆਉਣਾ ਚਾਹੀਦਾ। ਸਟਿਕ ਇੱਕ ਮੂਵ ਕਰਨੀ ਆ, ਜਿਵੇਂ ਮਰਜ਼ੀ ਲੈ ਕੇ ਆਓ, ਆਨਸਰ ਪੰਜ। ਕਰੋ ਕਰੋ।
ਵਨ ਮੂਵ ਨਾਲ ਕਿੱਦਾਂ ਆਊ ਪੁੱਤ ਇਹ? ਜਾਂ ਤਿੰਨ ਤੇ ਦੋ ਪੰਜ ਹੁੰਦੇ ਆ, ਤੇ ਜਾਂ ਫਿਰ ਇਹਨੂੰ ਅੱਠ, ਨਹੀਂ ਅੱਠ ਨਹੀਂ, ਵਨ ਜਮਾ ਦਾ ਨਿਸ਼ਾਨ ਆ, ਤਿੰਨ ਤੇ ਦੋ ਪੰਜ ਹੀ ਬਣਨੇ। ਇਹ ਕੀ ਇਹ ਕੀ ਨਵਾਂ ਹੀ ਪੰਗਾ ਪਾ ਕੇ ਰੱਖਤਾ ਜਦੋਂ।
ਪਾਪ- ਪਾਪਾ ਜੀ, ਜ਼ਰੂਰੀ ਨਹੀਂ ਕਿ ਦੋ ਹੀ ਆਉਣਾ, ਹੋਰ ਵੀ ਆਨਸਰ ਆ ਸਕਦਾ
ਨੌਂ ਮਾਈਨਸ ਨੌ ਚ ਤਿੰਨ ਗਏ ਤੇ ਛੇ ਹੋ ਗਏ। ਨਹੀਂ ਨਹੀਂ ਨਹੀਂ, ਇਹ ਇੱਥੇ ਹੀ ਸੀ, ਐਦਾਂ ਸੀ ਨਾ ਇਹ।
ਹੈ। ਹੂੰ ਹੂੰ
ਇਹ ਕਿ ਤੂੰ ਨਵੇਂ ਨਵੇਂ ਕੰਮ ਹੀ ਸਿੱਖਦਾ ਤੂੰ।
ਕਰੋ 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 ਕਰੋ।
ਕਿੱਦਾਂ ਅੱਠ ਤੇ ਤਿੰਨ ਵਾਲਾ ਵੀ ਲੋਟ ਨਹੀਂ ਆਉਂਦਾ।
ਕਰੋ ਕਰੋ।
ਤਿੰਨ ਜਮਾ ਦੋ ਜੇ ਘਟਾਉਂਦੇ ਆ ਤਾਂ ਤਿੰਨ ਘਟਾ ਕੇ ਅੱਠਾਂ ਚੋਂ ਸੱਤਾਂ ਚੋਂ ਤਿੰਨ ਗਏ ਚਾਰ,
ਆ ਕਿਹੜਾ ਨਵਾਂ ਵਰਡ ਆ?
ਛੇ,
ਛੇ ਤੇ ਤਿੰਨ ਤਾਂ ਨੌ ਹੁੰਦੇ ਆ।
ਤਿੰਨ, ਨੌ। ਆ ਦੇ ਆ ਦੂਆ ਬਣ ਗਿਆ ਉਹਦੇ ਐਂ ਕਰਕੇ।
ਕਦੋਂ?
ਆ ਦੇ ਤਿੰਨ ਦੂਆ ਨਹੀਂ ਸੱਚ।
ਤਿੰਨ।
ਓਏ ਓਏ, ਰੋਂਗ ਹੋ ਗਿਆ, ਰੋਂਗ। ਨਹੀਂ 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 ਨਹੀਂ, ਇਹ ਆ ਲੈ ਦੋ ਬਣਾਦਾ ਇਹਦਾ, ਦੋ ਬਣ ਗਿਆ। ਹੁਣ ਇਦਾਂ ਦੋ ਹੁੰਦਾ ਵਾ ਮੇਰਾ, ਦੋ ਹੁੰਦਾ ਇਦਾਂ ਮੇਰਾ।
ਕਿਵੇਂ? ਏਦਾਂ ਕਿਹੜਾ? ਨਹੀਂ, ਇਹ ਤਾਂ
ਮੈਨੂੰ ਮੈਨੂੰ ਨਹੀਂ ਪਤਾ, ਫਿਰ ਤੂੰ ਦੱਸ, ਦੱਸ ਹੁਣ ਦੱਸ ਤਾਂ ਤੈਨੂੰ ਆਪ ਨੂੰ ਆਉਂਦਾ, ਮੈਨੂੰ ਕਹੀ ਜਾਂਦੀ ਆ।
ਦੱਸਾਂ, ਮੈਨੂੰ ਆਂਦਾ।
ਹਾਂ। ਹਾਂ।
ਤਿੰਨ ਪਲੱਸ ਤਿੰਨ ਪੰਜ।
ਹਾਂ।
ਗਲਤ ਆ।
ਹਾਂ।
ਆ ਸਟਿਕ ਇੱਕ ਚੱਕਣੀ ਆ।
ਹਾਂ, ਇੱਕ ਹੀ ਚੱਕਣੀ ਆ, ਇੱਕ ਚੱਕ।
ਇੱਥੋਂ ਚੱਕ ਲਈ, ਇੱਥੇ ਕਰਤੀ।
ਹਾਂ। ਉਹ ਤੇਰਾ ਭਲਾ ਹੋ ਜੇ।
ਤਿੰਨ ਪਲੱਸ ਦੋ ਪੰਜ।
ਇੱਥੋਂ ਤਿੰਨ ਤੋਂ ਇਧਰਲੇ ਪਾਸੇ ਲਾ ਦੀ ਤੇ ਦੋ ਬਣ ਗਿਆ ਹਨਾ।
ਹੂੰ।